ਜਿਹੜੇ ਆਪਣੇ ਆਪ ਨੂੰ ਸਨਾਤਨ ਧਰਮੀ, ਕੁੜਤੇ ਪਜਾਮੇ ਪਾ ਕੇ, ਟਿੱਕੇ ਲਾ ਕੇ ਕਹਿੰਦੇ ਆ ਨਾ, ਗਧੇ ਨੂੰ ਲਕਸ ਸਾਬਣ ਨਾਲ ਨੁਹਾ ਲਓ, ਕਦੀ ਗਊ ਮਾਤਾ ਨਹੀਂ ਬਣ ਸਕਦੀ। ਪਰ ਇਹ ਜਿਹੜੇ ਚਾਰ ਪੰਜ ਬੰਦੇ ਨੇ, ਇਹ ਸਾਡੇ ਭੋਲੇ ਸ਼ੰਕਰ ਨੂੰ ਬਦਨਾਮ ਕਰ ਰਹੇ ਨੇ। ਇਹ ਉਹ ਸ਼ਿਵ ਸੈਨਾ ਹੈ, ਇੱਕ ਐਸੀ ਸ਼ਿਵ ਸੈਨਾ ਹੈ, ਉਹਦੇ ਉੱਤੇ ਕਿਸੇ ਕਵੀ ਨੇ ਕਵਿਤਾ ਲਿਖੀ ਹੈ, ਸ਼ਿਵ ਸੈਨਾ ਚੋਰਾਂ ਯਾਰਾਂ ਦੀ ਹੈ, ਕੌਮ ਦੇ ਗਦਾਰਾਂ ਦੀ ਹੈ, ਖੱਚੋ ਤੰਗਿਆਂ ਦੀ ਹੈ, ਘਰੋਂ ਵਿਹਲਿਆਂ ਦੀ ਹੈ, ਸ਼ਿਵ ਸੈਨਾ ਚੋਰਾਂ ਯਾਰਾਂ ਦੀ। ਉਹ ਭਾਈ ਸਾਹਿਬ, ਥਾਪਰ ਸਾਹਿਬ, ਉਹ ਨਵੇਂ ਉੱਠੇ ਆ, ਉਹਨਾਂ ਨੂੰ ਇਹਨਾਂ ਦੇ ਹੀ ਬੰਦੇ ਕਹਿੰਦੇ ਭੌਂਕਾ, ਅਸੀਂ ਇਹਨੂੰ ਭੌਂਕਾ ਰੱਖਿਆ ਆ। ਦੂਜੇ ਆ ਜਾਓ ਜੀ, ਰਾਜੀਵ ਟੰਡਨ ਜੀ, ਸ਼ਿਵ ਸੈਨਾ ਜੀ, ਅੱਠ ਅੱਠ ਗਨਮੈਨ ਲੈ ਕੇ, ਕੀ ਇਹਨਾਂ ਦੀਆਂ ਜਾਂਚਾਂ ਕਰੋ, ਜਿਹੜੀਆਂ ਇਹਨਾਂ ਨੂੰ ਜਿਪਸੀਆਂ ਮਿਲੀਆਂ, ਉਹਨਾਂ ਉੱਤੇ ਕਿਹੜੇ ਕਿਹੜੇ ਕੰਮ ਹੁੰਦੇ ਨੇ। ਜੇ ਅਸੀਂ ਇਹਨਾਂ ਦੀ ਪੋਲਾਂ ਖੋਲ੍ਹਣ ਲੱਗ ਗਏ ਨਾ, ਤੇ ਇੱਥੇ ਸ਼ਾਮ ਪੈ ਜੂਗੀ।